ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਰੌਲਾ ਤਾਂ ਬਹੁਤ ਦਿਨਾਂ ਦਾ ਪੈ ਰਿਹਾ ਹੈ ਭਾਰਤ ਅਤੇ ਅਮਰੀਕਾ ਦੇ ਰਿਸ਼ਤਿਆਂ ਦੇ ਵਿੱਚ ਨਿਘਾਰ ਦਾ, ਟੈਰਿਫ ਦਾ, ਪਰ ਅੱਜ ਉਹ ਦਿਨ ਹੈ ਜਦੋਂ ਅਮਰੀਕਾ ਵੱਲੋਂ, ਜਾਂ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ ਕਿ ਟਰੰਪ ਵੱਲੋਂ ਲਾਏ ਗਏ 50% ਟੈਰਿਫ ਅਮਲ ਦੇ ਵਿੱਚ ਆਉਣਗੇ, ਅਸਲ ਦੇ ਵਿੱਚ ਲਾਗੂ ਹੋਣ ਜਾ ਰਹੇ। ਤੇ ਇਹਨਾਂ ਨਾਲ ਅਤੇ ਉਹ ਵਸਤਾਂ ਜਿਨ੍ਹਾਂ ਨੂੰ ਬਣਾਉਣ ਦੇ ਲਈ ਜਾਂ ਉਤਪਾਦਨ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਦੀ ਲੋੜ ਪੈਂਦੀ ਹੈ, ਲੇਬਰ ਇੰਟੈਂਸਿਵ ਗੁੱਡਸ ਜਿਹੜੀਆਂ ਹੁੰਦੀਆਂ ਨੇ, ਜਿਵੇਂ ਕਿ ਕੱਪੜਾ, ਗਹਿਣਾ ਗੱਟਾ, ਕਾਰਪੇਟ, ਫਰਨੀਚਰ, ਇਹਨਾਂ ਦਾ ਜਿਹੜਾ ਵਪਾਰ ਹੈ ਉਹ ਵਿਹਾਰਿਕ ਨਹੀਂ ਰਹੇਗਾ, ਮਤਲਬ ਅਨਵਾਇਬਲ ਹੋ ਜਾਏਗਾ। ਤੇ ਇਸ ਦੇ ਨਾਲ ਭਾਰਤ ਵਿੱਚ ਘੱਟ ਕੁਸ਼ਲਤਾ ਵਾਲੇ ਰੋਜ਼ਗਾਰ ਤੇ ਵੀ ਬਹੁਤ ਵੱਡਾ ਅਸਰ ਪਵੇਗਾ। ਵਪਾਰ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਇਸ ਨਵੇਂ ਟੈਰਿਫਾਂ ਦੇ ਨਾਲ ਭਾਰਤ ਦਾ ਅਮਰੀਕਾ ਨੂੰ ਜਿਹੜਾ export ਹੁੰਦਾ ਹੈ, ਉਸ ਵਿੱਚ ਸਾਲ 2025-26 ਦੇ ਵਿੱਚ 40 ਤੋਂ 45% ਗਿਰਾਵਟ ਦੇਖੀ ਜਾ ਸਕਦੀ। Think tank Global Trade Research Initiative, GTRI, ਇਹਨਾਂ ਦਾ ਇਹ ਅਨੁਮਾਨ ਹੈ ਕਿ ਸਾਲ 2024-25 ਵਿੱਚ export ਦੀ ਜਿਹੜੀ ਸੰਖਿਆ 87 ਬਿਲੀਅਨ ਡਾਲਰ ਦੀ ਸੀ, ਉਹ ਵੀ ਇਸ ਸਾਲ ਘਟ ਕੇ ਜਾਂ ਗਿਰ ਕੇ 49.6 ਬਿਲੀਅਨ ਡਾਲਰ ਤੱਕ ਹੀ ਰਹਿ ਸਕਦੀ। ਇਸ ਦਾ ਕਾਰਨ ਹੈ ਕਿ ਜਿਹੜੀਆਂ ਵਸਤੂਆਂ ਭਾਰਤ ਤੋਂ ਅਮਰੀਕਾ ਭੇਜੀਆਂ ਜਾਂਦੀਆਂ ਹਨ, ਉਹਨਾਂ ਵਿੱਚੋਂ 2/3 ਵਸਤੂਆਂ ਤੇ ਅੱਜ ਤੋਂ 50% ਦਾ ਟੈਰਿਫ ਲਾਗੂ ਹੋ ਜਾਵੇਗਾ ਤੇ ਇਸ ਦੇ ਨਾਲ ਜੋ ਪ੍ਰਭਾਵਸ਼ਾਲੀ ਟੈਕਸ ਹੈ, ਪ੍ਰਭਾਵਸ਼ਾਲੀ ਟੈਰਿਫ ਹੈ, ਅਸਲ ਦੇ ਵਿੱਚ ਉਹਨਾਂ ਵਸਤੂਆਂ ਤੇ ਲੱਗਣਾ ਹੈ, ਉਹ 60% ਹੋ ਜਾਏਗਾ, ਕਿਉਂਕਿ 10% ਬੇਸ ਟੈਰਿਫ ਤਾਂ ਪਹਿਲਾਂ ਹੀ ਅਮਰੀਕਾ ਵੱਲੋਂ ਐਲਾਨਿਆ ਗਿਆ ਹੈ ਕਿ ਹਰ ਵਸਤੂ ਤੇ, ਹਰ ਦੇਸ਼ ਦੇ ਉੱਤੇ ਲਗਾਇਆ ਜਾ ਚੁੱਕਿਆ ਹੈ। ਤੇ 50% ਹੁਣ ਦਾ ਤੇ 10% ਪਹਿਲਾਂ ਦਾ ਮਿਲਾ ਕੇ 60% ਟੈਰਿਫ ਹੋ ਜਾਏਗਾ, 50% ਨਹੀਂ ਰਹੇਗਾ। ਹੁਣ ਇੱਥੇ ਇਹ ਸਮਝਣ ਦੀ ਵੀ ਲੋੜ ਹੈ ਕਿ ਸਾਰੀਆਂ ਵਸਤੂਆਂ ਹੀ ਪ੍ਰਭਾਵਿਤ ਨਹੀਂ ਹੋਣਗੀਆਂ। ਲਗਭਗ 30% ਜੋ ਭਾਰਤ ਅਮਰੀਕਾ ਨੂੰ export ਕਰਦਾ ਹੈ, ਜਿਨ੍ਹਾਂ ਵਸਤੂਆਂ ਦਾ ਮੁੱਲ ਵੀ ਤਕਰੀਬਨ 27.6 ਬਿਲੀਅਨ ਡਾਲਰ ਸੀ 2025 ਦੇ ਵਿੱਚ, ਉਹਨਾਂ ਤੇ ਕੋਈ ਵੀ ਟੈਕਸ ਨਹੀਂ ਲਗਾਇਆ ਗਿਆ ਹੈ, ਉਹ ਟੈਰਿਫ ਤੋਂ ਐਗਜ਼ੈਂਪਟ ਨੇ। ਤੇ ਜਿਹੜੀਆਂ 4% ਵਸਤੂਆਂ ਨੇ, ਜਿਨ੍ਹਾਂ ਦੇ ਵਿੱਚ ਮੇਨ ਤੌਰ ਤੇ ਆਟੋ ਪਾਰਟਸ ਹੀ ਆਉਂਦੇ ਨੇ, ਉਹਨਾਂ ਤੇ ਵੀ ਜਿਹੜਾ ਟੈਰਿਫ ਹੈ ਉਹ 25% ਹੀ ਲਗਾਇਆ ਗਿਆ ਹੈ, 50% ਨਹੀਂ ਲੱਗਿਆ। ਇਸ ਦੀ ਵੀ ਜ਼ਿਆਦਾ ਚਰਚਾ ਇਸੇ ਲਈ ਹੀ ਹੋ ਰਹੀ ਹੈ ਕਿਉਂਕਿ ਵੀਅਤਨਾਮ, ਬੰਗਲਾਦੇਸ਼, ਕੰਬੋਡੀਆ ਅਤੇ ਚਾਈਨਾ ਤੇ ਪਾਕਿਸਤਾਨ ਵਰਗੇ ਦੇਸ਼ਾਂ ਤੇ ਸਾਡੇ ਨਾਲੋਂ ਘੱਟ ਟੈਰਿਫ ਹਨ। ਜਿੱਥੇ ਜਿੱਥੇ ਭਾਰਤ ਵਪਾਰ ਦੇ ਵਿੱਚ ਨੁਕਸਾਨ ਝੱਲੇਗਾ, ਉੱਥੇ ਇਹਨਾਂ ਦੇਸ਼ਾਂ ਨੂੰ ਹੀ ਫਾਇਦਾ ਪਹੁੰਚੇਗਾ।
ਬਸ ਇੰਨੀ ਕੁ ਜਾਣਕਾਰੀ ਚਾਰੇ ਪਾਸੇ ਦਿੱਤੀ ਜਾ ਰਹੀ ਹੈ, ਇਸ ਤੋਂ ਵੱਧ ਵਿਸਥਾਰ ਨਾਲ ਕੋਈ ਵੀ ਚਰਚਾ ਨਹੀਂ ਕਰ ਰਿਹਾ, ਕੁਝ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ। ਕਿਹੜਾ ਖੇਤਰ, ਸਾਡੇ ਦੇਸ਼ ਦੇ ਕਿਹੜੇ ਸ਼ਹਿਰ ਜਿਨ੍ਹਾਂ ਦੇ ਵਿੱਚ ਨੁਕਸਾਨ ਹੋਵੇਗਾ ਤੇ ਕਿਹੜੇ ਦੇਸ਼ ਨੇ ਜਿਨ੍ਹਾਂ ਨੂੰ ਫਾਇਦਾ ਪਹੁੰਚੇਗਾ, ਉਸ ਦੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਲੇਕਿਨ ਅੱਜ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਸਭ ਤੋਂ ਪਹਿਲਾਂ ਆਪਾਂ ਗੱਲ textile export ਦੀ ਕਰਦੇ ਹਾਂ। Textile ਐਂਡ ਐਪਰਲ, ਮਤਲਬ ਕੱਪੜੇ ਦੀ ਗੱਲ ਕਰਦੇ ਹਾਂ। ਲਗਭਗ 11 ਬਿਲੀਅਨ ਡਾਲਰ ਦਾ ਪਿਛਲੇ ਸਾਲ export ਭਾਰਤ ਤੋਂ ਅਮਰੀਕਾ ਨੂੰ ਕੀਤਾ ਗਿਆ ਸੀ। ਜੇ ਐਗਜ਼ੈਕਟ ਦੀ ਗੱਲ ਕਰੀਏ ਤਾਂ 10.9 ਬਿਲੀਅਨ ਡਾਲਰ ਸੀ, ਲਗਭਗ 11 ਬਿਲੀਅਨ ਹੋ ਜਾਂਦਾ ਹੈ। ਵਪਾਰ 2024 ਦੇ ਵਿੱਚ ਕੀਤਾ ਗਿਆ ਸੀ ਤੇ ਸਭ ਤੋਂ ਵੱਧ ਅਸਰ ਜਿਹੜਾ ਹੈ ਉਹ ਤਿਰੂਪੁਰ, ਨੋਇਡਾ, ਗੁੜਗਾਉਂ, ਬੈਂਗਲੁਰੂ, ਲੁਧਿਆਣਾ ਅਤੇ ਜੈਪੁਰ ਸ਼ਹਿਰਾਂ ਦੇ ਵਿੱਚ ਹੋਵੇਗਾ ਅਤੇ ਜਿਹੜੇ ਦੇਸ਼ਾਂ ਦਾ ਫਾਇਦਾ ਹੋਵੇਗਾ ਉਹ ਹਨ ਬੰਗਲਾਦੇਸ਼, Vietnam, Mexico, Costa Rica, El Salvador, Guatemala, Honduras, Nicaragua, Dominican Republic. ਇਹਨਾਂ ਦੇਸ਼ਾਂ ਨੂੰ ਕੱਪੜੇ ਦੇ ਵਪਾਰ ਦੇ ਵਿੱਚ ਫਾਇਦਾ ਹੋਵੇਗਾ। ਇਸ ਤੋਂ ਬਾਅਦ ਆਪਾਂ ਸ਼ਰਿੰਪ ਦੀ ਗੱਲ ਕਰਦੇ ਹਾਂ, ਝੀਂਗੇ। 2.4 ਬਿਲੀਅਨ ਡਾਲਰ ਦਾ export ਹੁੰਦਾ ਹੈ। ਵਿਸ਼ਾਖਾਪਟਨਮ ਤੇ ਵੈਸਟ ਗੋਦਾਵਰੀ ਨੂੰ ਬਹੁਤ ਨੁਕਸਾਨ ਹੋਏਗਾ ਕਿਉਂਕਿ ਸਾਰਾ ਧੰਦਾ ਉੱਥੇ ਹੀ ਕੇਂਦਰਿਤ ਹੈ ਤੇ ਫਾਇਦਾ ਇਕੁਆਡੋਰ, ਵੀਅਤਨਾਮ, ਇੰਡੋਨੇਸ਼ੀਆ ਤੇ ਥਾਈਲੈਂਡ ਦੇਸ਼ਾਂ ਨੂੰ ਹੋਏਗਾ। ਆਰਗੈਨਿਕ ਕੈਮੀਕਲਸ ਨੇ ਇਸ ਤੋਂ ਬਾਅਦ 2.7 ਬਿਲੀਅਨ ਡਾਲਰ ਦਾ export ਹੈ। ਗੁਜਰਾਤ, ਮਹਾਰਾਸ਼ਟਰਾ, ਤਾਮਿਲਨਾਡੂ ਤੇ ਆਂਧਰਾ ਪ੍ਰਦੇਸ਼ ਨੂੰ ਇਸ ਵਪਾਰ ਦਾ ਨੁਕਸਾਨ ਹੈ ਤੇ ਫਾਇਦਾ ਯੂਰਪੀਅਨ ਯੂਨੀਅਨ, ਚਾਈਨਾ, ਮੈਕਸੀਕੋ ਤੇ ਸਾਊਥ ਕੋਰੀਆ ਨੂੰ ਹੋਣਾ ਹੈ। ਹੈਂਡੀਕ੍ਰਾਫਟ ਐਕਸਪੋਰਟਸ 1.6 ਬਿਲੀਅਨ ਡਾਲਰ ਦਾ ਧੰਦਾ ਹੈ। ਜੋਧਪੁਰ, ਜੈਪੁਰ, ਮੁਰਾਦਾਬਾਦ ਤੇ ਸਹਾਰਨਪੁਰ ਨੂੰ ਭਾਰਤ ਦੇ ਵਿੱਚ ਇਹਦਾ ਨੁਕਸਾਨ ਹੋਣਾ ਹੈ ਤੇ ਫਾਇਦਾ ਵੀਅਤਨਾਮ, ਚਾਈਨਾ, ਟਰਕੀ ਤੇ ਮੈਕਸੀਕੋ ਵਰਗੇ ਦੇਸ਼ਾਂ ਨੂੰ ਇਸ ਸੈਗਮੈਂਟ ਦੇ ਵਿੱਚ, ਇਸ ਵਪਾਰ ਦੇ ਵਿੱਚ ਹੋਏਗਾ। ਫਿਰ ਆ ਜਾਂਦਾ ਜੀ ਕਾਰਪੇਟ। ਕਾਰਪੇਟ ਮਤਲਬ ਜਿਹੜੀਆਂ ਦਰੀਆਂ ਇੱਥੋਂ export ਹੁੰਦੀਆਂ ਨੇ, 1.2 ਬਿਲੀਅਨ ਯੂਐਸ ਡਾਲਰ ਦਾ ਧੰਦਾ ਹੈ। ਭਦੋਈ, ਮਿਰਜ਼ਾਪੁਰ ਤੇ ਸ਼੍ਰੀਨਗਰ ਨੂੰ ਘਾਟਾ ਪੈਣ ਦੇ ਅਸਾਰ ਨੇ ਤੇ ਫਾਇਦੇ ਦੇ ਵਿੱਚ ਟਰਕੀ, ਪਾਕਿਸਤਾਨ, ਨੇਪਾਲ ਤੇ ਚਾਈਨਾ ਨੇ ਰਹਿਣਾ ਹੈ। ਫਰਨੀਚਰ, ਬੈਡਿੰਗਸ ਤੇ ਮੈਟਰੈਸਸ, ਗੱਦੇ ਤੇ ਬਾਕੀ ਫਰਨੀਚਰ ਜਿਹੜਾ ਹੈ ਉਹ 1.1 ਬਿਲੀਅਨ ਦਾ ਧੰਦਾ ਹੈ। ਇੱਥੇ ਵੀ ਨੁਕਸਾਨ ਜੋਧਪੁਰ ਤੇ ਮੁਰਾਦਾਬਾਦ ਦਾ ਹੀ ਹੈ ਤੇ ਫਾਇਦਾ Vietnam, China, Malaysia, Indonesia, Cambodia, Mexico, Pakistan ਤੇ ਟਰਕੀ ਨੂੰ ਹੀ ਹੈ।
ਫਿਰ ਡਾਇਮੰਡ, ਗੋਲਡ, ਜਵੈਲਰੀ, ਜਿਹੜਾ ਗਹਿਣਾ ਗੱਟਾ ਦੀ ਆਪਾਂ ਗੱਲ ਕਰਦੇ ਹਾਂ, 10 ਬਿਲੀਅਨ ਡਾਲਰ ਦਾ export ਹੁੰਦਾ ਹੈ। ਬਹੁਤ ਵੱਡਾ ਸੈਗਮੈਂਟ ਹੈ ਤੇ ਸਭ ਤੋਂ ਵੱਧ ਨੁਕਸਾਨ ਭਾਰਤ ਦੇ ਵਿੱਚ ਸੂਰਤ, ਮੁੰਬਈ ਤੇ ਜੈਪੁਰ ਸ਼ਹਿਰਾਂ ਦਾ ਹੋਣਾ ਹੈ ਤੇ ਫਾਇਦਾ ਇਜ਼ਰਾਈਲ, ਬੈਲਜੀਅਮ, ਚਾਈਨਾ ਤੇ ਮੈਕਸੀਕੋ ਦਾ ਹੋਏਗਾ ਇਸ ਖੇਤਰ ਦੇ ਵਿੱਚ। ਫਿਰ ਆ ਜਾਂਦਾ ਹੈ ਜੀ ਮਸ਼ੀਨਰੀ ਤੇ ਮਕੈਨੀਕਲ ਅਪਲਾਇੰਸਸ, 6.7 ਬਿਲੀਅਨ ਡਾਲਰ ਦਾ export ਹੈ, 6.7 ਬਿਲੀਅਨ ਦਾ ਧੰਦਾ ਹੈ। ਲੁਧਿਆਣਾ, ਜਲੰਧਰ ਤੇ ਨੈਸ਼ਨਲ ਕੈਪੀਟਲ ਰੀਜਨ, ਗੁੜਗਾਉਂ, ਨੋਇਡਾ ਤੇ ਦਿੱਲੀ। ਮੇਜਰ ਨੁਕਸਾਨ ਪੰਜਾਬ ਵੀ ਇਹਦੇ ਵਿੱਚ ਆ ਜਾਂਦਾ, ਲੁਧਿਆਣਾ ਤੇ ਜਲੰਧਰ ਸ਼ਹਿਰ ਨੇ ਤੇ NCR ਦਾ ਹਿੱਸਾ ਹੈ। ਇਹ ਨੁਕਸਾਨ ਝੱਲਣਗੇ ਤੇ ਫਾਇਦਾ ਹੋਵੇਗਾ ਫਿਰ ਚਾਈਨਾ, ਮੈਕਸੀਕੋ, ਜਰਮਨੀ ਅਤੇ ਤਾਇਵਾਨ। ਇਸ ਤੋਂ ਬਾਅਦ ਅਗਲਾ ਸੈਗਮੈਂਟ ਹੈ ਜੀ ਐਗਰੀਕਲਚਰ, ਮੀਟ ਤੇ ਪ੍ਰੋਸੈਸਡ ਫੂਡ। ਖੇਤੀ, ਮੀਟ ਤੇ ਪ੍ਰੋਸੈਸਡ ਫੂਡ, ਇਹ ਵੀ 6 ਬਿਲੀਅਨ ਡਾਲਰ ਦਾ ਧੰਦਾ ਹੈ। ਬਹੁਤ ਵੱਡਾ ਸੈਗਮੈਂਟ ਹੈ ਜਿੱਥੇ export ਹੁੰਦਾ ਹੈ। ਇੱਥੇ ਵੀ ਜਿਹੜਾ ਨੁਕਸਾਨ ਹੋਏਗਾ, ਉਹ ਜਿੱਥੇ ਜਿੱਥੇ ਬਾਸਮਤੀ ਉਗਾਈ ਜਾਂਦੀ ਹੈ, ਮਸਾਲੇ ਤੇ ਚਾਹ ਦੀ ਖੇਤੀ ਹੁੰਦੀ ਹੈ, ਉਹ ਸਾਰੇ ਖੇਤਰ ਨੁਕਸਾਨ ਦੇ ਵਿੱਚ ਰਹਿਣਗੇ। ਇੱਥੇ ਵੀ ਪੰਜਾਬ ਨੂੰ ਕਾਫੀ ਵੱਡਾ ਨੁਕਸਾਨ ਹੈ, ਕਿਉਂਕਿ ਬਾਸਮਤੀ ਪੰਜਾਬ ਦੇ ਕਾਫੀ ਵੱਡੇ ਹਿੱਸੇ ਦੇ ਵਿੱਚ ਉਗਾਈ ਜਾਂਦੀ ਹੈ ਤੇ ਸਾਰੀ ਬਾਸਮਤੀ ਲਗਭਗ export ਹੁੰਦੀ ਹੈ, ਤੇ ਉਹ ਵੀ ਨੁਕਸਾਨ ਝੱਲਣਗੇ। ਇੱਥੇ ਵੀ ਫਾਇਦਾ ਪਾਕਿਸਤਾਨ, ਥਾਈਲੈਂਡ, ਵੀਅਤਨਾਮ, ਕੀਨੀਆ ਅਤੇ ਸ਼੍ਰੀਲੰਕਾ ਵਰਗੇ ਦੇਸ਼ਾਂ ਦਾ ਹੋਵੇਗਾ। ਇਸ ਤੋਂ ਬਾਅਦ ਨੰਬਰ ਆਉਂਦਾ ਹੈ ਸਟੀਲ, ਅਲਮੂਨੀਅਮ ਤੇ ਕਾਪਰ ਦਾ। ਇੱਥੇ ਨੁਕਸਾਨ NCR ਦਾ ਹੈ, ਨੈਸ਼ਨਲ ਕੈਪੀਟਲ ਰੀਜਨ ਦਾ ਤੇ ਈਸਟਰਨ ਇੰਡੀਆ ਦਾ, ਤੇ ਫਾਇਦਾ ਇਸ ਖੇਤਰ ਦੇ ਵਿੱਚ ਵੀ ਹੋਵੇਗਾ Mexico, Canada, European union, England ਤੇ ਏਸ਼ੀਆ ਦੇ ਬਾਕੀ ਕੁਝ ਦੇਸ਼ਾਂ ਦਾ। 4.7 ਬਿਲੀਅਨ ਡਾਲਰ ਦਾ ਇਹ ਧੰਦਾ ਹੈ, ਇਹ ਸੈਗਮੈਂਟ ਹੈ। ਆਖਰ ਵਿੱਚ ਜਿਹੜਾ ਸੈਗਮੈਂਟ ਬਚਿਆ ਹੈ, ਜਿਹੜਾ ਖੇਤਰ ਬਚਿਆ ਹੈ, ਉਹ ਹੈ ਲੈਦਰ ਤੇ ਫੁੱਟਵੇਅਰ, ਚਮੜੇ ਦਾ ਵਪਾਰ। ਇਹਦੇ ਵਿੱਚ ਆਗਰਾ, ਕਾਨਪੁਰ, ਤਾਮਿਲਨਾਡੂ ਦੇ ਐਂਬੂਰ ਤੇ ਰਾਣੀਪੇਟ, ਇਹ ਇਲਾਕੇ ਨੁਕਸਾਨ ਦੇ ਵਿੱਚ ਰਹਿਣਗੇ। ਇੱਥੇ ਵੀ ਜਿਹੜਾ ਫਾਇਦਾ ਇੱਕ ਵਾਰ ਫੇਰ ਵੀਅਤਨਾਮ, ਚਾਈਨਾ, ਇੰਡੋਨੇਸ਼ੀਆ ਅਤੇ ਮੈਕਸੀਕੋ ਦਾ ਹੋਵੇਗਾ। ਸੋ ਇਹ ਵੱਖ-ਵੱਖ ਖੇਤਰ ਨੇ ਜਿੱਥੇ ਭਾਰਤ export ਕਰਦਾ ਹੈ ਅਮਰੀਕਾ ਨੂੰ। ਕਿੰਨੇ ਕਿੰਨੇ ਬਿਲੀਅਨ ਡਾਲਰ ਦਾ ਹਰ ਸੈਗਮੈਂਟ ਹੈ, ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਇਹ ਧੰਦੇ ਕੇਂਦਰਿਤ ਨੇ, ਕਿੰਨਾ ਦਾ ਨੁਕਸਾਨ ਹੋਵੇਗਾ ਤੇ ਕਿਹੜੇ-ਕਿਹੜੇ ਦੇਸ਼ ਨੂੰ ਕਿਸ-ਕਿਸ ਖੇਤਰ ਦੇ ਵਿੱਚ ਇੱਥੇ ਲਾਭ ਹੋਣਾ ਹੈ, ਉਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਲੇਕਿਨ ਸਭ ਤੋਂ ਜਿਹੜੀ ਬੁਰੀ ਖਬਰ ਮੰਨੀ ਜਾ ਸਕਦੀ ਹੈ, ਉਹ ਅੱਜ ਦੇ ਅਖਬਾਰਾਂ ਦੇ ਵਿੱਚ ਖਬਰ ਆਈ ਹੈ ਕਿ ਸੂਰਤ, ਨੋਇਡਾ ਅਤੇ ਤਿਰੂਪੁਰ ਦੇ ਵਿੱਚ ਫੈਕਟਰੀਆਂ ਜਿਹੜੀਆਂ ਕੱਪੜੇ ਦੀਆਂ ਨੇ, ਉੱਥੇ ਕੰਮ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਜਿਹੜੇ ਉਹਨਾਂ ਕੋਲ ਆਰਡਰ ਨੇ ਉਹ ਸ਼ਾਇਦ ਬਚੇ ਨਹੀਂ ਨੇ। ਜਿੰਨੇ ਯੂਐਸ ਦੇ ਆਰਡਰ ਨੇ ਉਹ ਬੰਗਲਾਦੇਸ਼ ਅਤੇ ਵੀਅਤਨਾਮ ਨੂੰ ਚਲੇ ਜਾਣੇ ਨੇ ਤੇ ਉੱਥੇ ਗਾਰਮੈਂਟਸ ਨੂੰ ਬਣਾ ਕੇ ਰੱਖਣ ਦਾ, ਕੱਪੜਿਆਂ ਨੂੰ ਬਣਾ ਕੇ ਰੱਖਣ ਦਾ ਕੋਈ ਤੁਕ ਨਹੀਂ ਹੈ। ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਕੱਪੜੇ ਉਹਨਾਂ ਤੋਂ ਲੈਂਦੀਆਂ ਸੀ, ਖਰੀਦਦੀਆਂ ਸੀ, ਉਹਨਾਂ ਦੇ ਹੁਣ ਆਰਡਰ ਬਚੇ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਤੋਂ ਬਚਣ ਦੇ ਲਈ ਉਹਨਾਂ ਵੱਲੋਂ ਆਪਣਾ ਕੰਮ ਬੰਦ ਕਰ ਦਿੱਤਾ ਗਿਆ ਹੈ, ਫੈਕਟਰੀਆਂ ਦੇ ਵਿੱਚ ਪ੍ਰੋਡਕਸ਼ਨ ਰੋਕ ਦਿੱਤੀ ਗਈ। ਹੁਣ ਖਬਰਾਂ ਕਦੇ ਇਹ ਵੀ ਆਉਂਦੀਆਂ ਨੇ ਕਿ ਭਾਰਤ ਤੇ ਅਮਰੀਕਾ ਦੇ ਵਿੱਚ ਗੱਲਬਾਤ ਜਾਰੀ ਹੈ, ਟ੍ਰੇਡ ਦੀ negotiations ਹੋ ਰਹੀਆਂ ਨੇ, ਸੌਦੇਬਾਜ਼ੀ ਹੋ ਰਹੀ ਹੈ ਤੇ ਜਿਹੜਾ ਕੁਝ ਵੀ ਹੁਣ ਤੱਕ ਹੋਇਆ ਹੈ ਉਹ ਸੌਦੇਬਾਜ਼ੀ ਦਾ ਹੀ ਟੈਕਟਿਕਸ ਨੇ, ਢੰਗ ਤਰੀਕੇ ਨੇ ਕਿ ਕਿਵੇਂ ਕਿਹੜੇ ਦੇਸ਼ ਨੂੰ ਆਪਣੀ ਮਰਜ਼ੀ ਦੇ ਮੁਤਾਬਿਕ ਢਾਲਿਆ ਜਾ ਸਕੇ। ਕਦੇ ਖਬਰਾਂ ਇਹ ਵੀ ਆਉਂਦੀਆਂ ਨੇ ਕਿ ਗੱਲਬਾਤ ਰੁਕ ਗਈ ਹੈ, ਹੁਣ ਸੰਪਰਕ ਟੁੱਟ ਗਿਆ ਹੈ, ਕੋਈ ਗੱਲਬਾਤ ਨਹੀਂ ਹੋ ਰਹੀ। ਇੱਥੋਂ ਤੱਕ ਕਿ ਜਿਹੜੀ ਡੈਲੀਗੇਸ਼ਨ ਅਮਰੀਕਾ ਦੀ ਨੇ ਭਾਰਤ ਆਉਣਾ ਸੀ ਅਗਸਤ ਦੇ ਵਿੱਚ, ਉਹ ਵੀ ਨਹੀਂ ਆਈ। ਇਹ ਵੀ ਕੱਲ੍ਹ ਕੁਝ ਜਗ੍ਹਾ ਤੇ ਖਬਰਾਂ ਪ੍ਰਕਾਸ਼ਿਤ ਹੋਈਆਂ ਕਿ ਜਰਮਨੀ ਦੇ ਇੱਕ ਅਖਬਾਰ ਦੇ ਵਿੱਚ ਖਬਰ ਛਪੀ ਹੈ ਕਿ ਡੋਨਲਡ ਟਰੰਪ ਵੱਲੋਂ ਨਰਿੰਦਰ ਮੋਦੀ ਨੂੰ ਚਾਰ ਵਾਰ ਫੋਨ ਕੀਤਾ ਗਿਆ, ਗੱਲਬਾਤ ਕਰਨਾ ਚਾਹੁੰਦੇ ਸੀ, ਲੇਕਿਨ ਨਰਿੰਦਰ ਮੋਦੀ ਵੱਲੋਂ ਫੋਨ ਨਹੀਂ ਚੱਕਿਆ ਗਿਆ, ਗੱਲਬਾਤ ਤੋਂ ਇਨਕਾਰ ਕਰ ਦਿੱਤਾ ਗਿਆ। ਕਈ ਲੋਕ ਇਸ ਨੂੰ ਮਜ਼ਾਕ ਦੇ ਵਿੱਚ ਲੈ ਜਾਣਗੇ ਕਿ ਨਹੀਂ, ਇੰਨੀ ਹਿੰਮਤ ਹੀ ਨਹੀਂ ਹੋ ਸਕਦੀ ਹੈ, ਲੇਕਿਨ ਇੱਥੇ ਇਹ ਜਾਣਕਾਰੀ ਸਾਂਝੀ ਕਰਨਾ ਵੀ ਜ਼ਰੂਰੀ ਹੈ ਕਿ ਜਦੋਂ ਕੈਨੇਡਾ ਤੋਂ G7 ਦੇ ਸਮਿਟ ਤੋਂ ਬਾਅਦ ਮੋਦੀ ਵਾਪਸ ਆ ਰਹੇ ਸੀ, ਉਹਨਾਂ ਨੂੰ ਟਰੰਪ ਵੱਲੋਂ ਸੱਦਿਆ ਗਿਆ ਸੀ ਕਿ ਤੁਸੀਂ ਵਾਸ਼ਿੰਗਟਨ ਆਓ, ਆਪਾਂ ਮੀਟਿੰਗ ਕਰਦੇ ਹਾਂ, ਬੈਠਾਂਗੇ। ਉਦੋਂ ਪਾਕਿਸਤਾਨ ਦੇ ਜਨਰਲ ਮੁਨੀਰ ਜਿਹੜੇ ਨੇ, ਉਹਨਾਂ ਨੂੰ ਲੰਚ ਦੇ ਲਈ ਸੱਦਿਆ ਗਿਆ ਸੀ, ਤਾਂ ਮੋਦੀ ਨੇ ਉਦੋਂ ਵੀ ਇਨਕਾਰ ਕਰ ਦਿੱਤਾ ਸੀ, ਮਨ੍ਹਾ ਕਰ ਦਿੱਤਾ ਸੀ ਕਿ ਮੈਂ ਵਿਅਸਤ ਹਾਂ, ਮੈਂ ਵਾਪਸ ਜਾਣਾ ਹੈ ਆਪਣੇ ਦੇਸ਼, ਮੈਂ ਨਹੀਂ ਆ ਸਕਦਾ। ਉਦੋਂ ਵੀ ਮਨ੍ਹਾ ਕੀਤਾ ਗਿਆ ਸੀ, ਹੋ ਸਕਦਾ ਹੈ ਹੁਣ ਵੀ ਮਨ੍ਹਾ ਕੀਤਾ ਗਿਆ ਹੋਵੇ। ਇਹ ਵੀ ਉਹ ਸੌਦੇਬਾਜ਼ੀ ਦਾ, ਨੈਗੋਸੀਏਸ਼ਨ ਦਾ ਹੀ ਕੋਈ ਟੈਕਨੀਕ ਹੋਵੇ, ਕੋਈ ਢੰਗ ਤਰੀਕਾ ਹੋਵੇ। ਲੇਕਿਨ ਜੋ ਕੁਝ ਵਾਪਰ ਰਿਹਾ ਹੈ ਉਸ ਦੇ ਵਿੱਚ ਬਹੁਤ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਵਿਚਾਰ ਕਰਨ ਵਾਲੀਆਂ ਨੇ, ਸਮਝਣ ਵਾਲੀਆਂ ਨੇ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੋਏਗਾ ਕਿ ਸਭ ਤੋਂ ਵੱਡੀ ਲੜਾਈ ਜਿਹੜੀ ਅਮਰੀਕਾ ਦੀ ਹੈ ਉਹ ਚਾਈਨਾ ਨਾਲ ਹੈ। ਦੋਹਾਂ ਦੇਸ਼ਾਂ ਦੇ ਵਿੱਚ ਹੀ ਸਭ ਤੋਂ ਵੱਡੀ ਲੜਾਈ ਚੱਲ ਰਹੀ ਹੈ ਕਿ ਕੌਣ ਆਉਣ ਵਾਲੇ ਸਮੇਂ ਦੇ ਵਿੱਚ ਸੁਪਰ ਪਾਵਰ ਰਹੇਗਾ। ਅਮਰੀਕਾ ਹੁਣ ਤੱਕ ਦੀ ਦੁਨੀਆ ਦੀ ਇਕਲੌਤੀ ਸੁਪਰ ਪਾਵਰ ਹੈ ਤੇ ਚਾਈਨਾ ਉਸ ਗੱਲ ਦੇ ਉੱਪਰ ਪੂਰਾ ਕੰਪੀਟੀਸ਼ਨ ਦੇ ਰਿਹਾ ਹੈ। ਪੂਰਾ ਜ਼ੋਰ ਚਾਈਨਾ ਦਾ ਲੱਗਿਆ ਹੋਇਆ ਹੈ ਕਿ ਅਮਰੀਕਾ ਨੂੰ ਉਤਾਰ ਕੇ ਉਹ ਉਸ ਸੁਪਰ ਪਾਵਰ ਦੀ ਗੱਦੀ ਦੇ ਉੱਤੇ ਬੈਠ ਜਾਏ। ਲੇਕਿਨ ਜੋ ਟੈਰਿਫ ਲਗਾਏ ਨੇ, ਜੋ ਵੀ ਕੁਝ ਹੋ ਰਿਹਾ ਹੈ, ਉਸ ਦੇ ਵਿੱਚ ਅਮਰੀਕਾ ਚਾਈਨਾ ਨੂੰ ਫਾਇਦਾ ਪਹੁੰਚਾ ਰਿਹਾ ਹੈ ਤੇ ਬਾਕੀਆਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਫਿਰ ਇਸ ਦੇ ਨਾਲ ਅਮਰੀਕਾ ਚਾਈਨਾ ਤੋਂ ਜਿੱਤੇਗਾ ਕਿਵੇਂ? ਜਿੰਨੇ ਵੀ ਅਸੀਂ ਸੈਕਟਰਾਂ ਦੀ ਹੁਣ ਤੱਕ ਗੱਲ ਕੀਤੀ ਹੈ, ਉਸ ਦੇ ਵਿੱਚ ਜਿਨ੍ਹਾਂ ਦੇਸ਼ਾਂ ਨੂੰ ਫਾਇਦਾ ਹੋਣਾ ਹੈ, ਲਗਭਗ ਹਰ ਖੇਤਰ ਦੇ ਵਿੱਚ ਚਾਈਨਾ ਦਾ ਨਾਮ ਆਉਂਦਾ ਹੈ। ਹਰ ਖੇਤਰ ਦੇ ਵਿੱਚ ਚਾਈਨਾ ਦਾ ਵਪਾਰ ਜਿਹੜਾ ਹੈ ਉਹ ਅਮਰੀਕਾ ਨਾਲ ਵਧੇਗਾ, ਚਾਈਨਾ ਨੂੰ ਫਾਇਦਾ ਹੋਏਗਾ। ਇਸ ਨਾਲ ਉਸ ਜਿਹੜੀ ਦੋਹਾਂ ਮੁਲਕਾਂ ਦੀ ਲੜਾਈ ਹੈ, ਉਹਦੇ ਵਿੱਚ ਅਮਰੀਕਾ ਕੀ ਖੱਟੇਗਾ, ਇਸ ਦੇ ਉੱਪਰ ਵੀ ਸਾਰਿਆਂ ਨੂੰ ਸ਼ੱਕ ਹੋ ਰਿਹਾ ਹੈ, ਸ਼ੰਕਾ ਹੋ ਰਹੀ ਹੈ।
ਜਿਹੜਾ ਸਭ ਤੋਂ ਪੁਰਾਣਾ ਦੁਸ਼ਮਣ ਸੀ ਅਮਰੀਕਾ ਦਾ, ਉਹ ਹੈ ਰਸ਼ੀਆ। ਲੇਕਿਨ ਜੋ ਰਸ਼ੀਆ ਤੇ ਯੂਕਰੇਨ ਦੀ ਲੜਾਈ ਚੱਲ ਰਹੀ ਹੈ, ਉਹਦੇ ਵਿੱਚ ਵੀ ਅਮਰੀਕਾ ਰਸ਼ੀਆ ਦਾ ਸਾਥ ਦੇ ਰਿਹਾ ਹੈ, ਯੂਕਰੇਨ ਤੇ ਦਬਾਅ ਵਧਾ ਰਿਹਾ ਹੈ ਕਿ ਉਹ ਆਪਣੇ ਮੁਲਕ ਦੇ ਚਾਰ ਹਿੱਸੇ ਉਹ ਰਸ਼ੀਆ ਨੂੰ ਦੇ ਦੇਵੇ ਤਾਂ ਕਿ ਦੋਨਾਂ ਦੇ ਵਿੱਚ ਸ਼ਾਂਤੀ ਹੋ ਸਕੇ, ਯੁੱਧ ਵਿਰਾਮ ਹੋ ਸਕੇ। ਉਹ ਚਾਰ ਹਿੱਸੇ ਦੇਣ ਦੇ ਲਈ ਯੂਕਰੇਨ ਤੇ ਦਬਾਅ ਪਾਇਆ ਜਾ ਰਿਹਾ ਹੈ। ਇਸ ਦੇ ਵਿੱਚ ਵੀ ਫਾਇਦਾ ਰਸ਼ੀਆ ਦਾ ਹੋ ਰਿਹਾ ਹੈ। ਲੇਕਿਨ ਅਮਰੀਕਾ ਰਸ਼ੀਆ ਤੇ ਚਾਈਨਾ ਦੀ ਤਾਂ ਮਦਦ ਕਰ ਰਿਹਾ ਹੈ ਸਿੱਧੇ ਜਾਂ ਅਸਿੱਧੇ ਢੰਗ ਨਾਲ, ਟੈਰਿਫ ਉਹ ਭਾਰਤ ਤੇ ਲਗਾ ਰਿਹਾ ਹੈ, ਸਜ਼ਾ ਭਾਰਤ ਨੂੰ ਦੇ ਰਿਹਾ ਹੈ, ਜੁਰਮਾਨੇ ਭਾਰਤ ਤੇ ਲਾਏ ਜਾ ਰਹੇ। ਭਾਰਤ, ਜਿਸ ਨੂੰ ਕਿ ਅਮਰੀਕਾ ਹੁਣ ਤੱਕ ਇਹ ਸਮਝਿਆ ਜਾ ਰਿਹਾ ਸੀ ਕਿ ਚੰਗੇ ਰਿਸ਼ਤੇ ਬਣਾਉਣ ਦੇ ਲਈ ਕਈ ਸਾਲਾਂ ਤੋਂ ਕੋਸ਼ਿਸ਼ ਕਰ ਰਿਹਾ ਹੈ ਤਾਂ ਕਿ ਚਾਈਨਾ ਦੇ ਨਾਲ ਜੋ ਉਹਦੀ ਲੜਾਈ ਚੱਲ ਰਹੀ ਹੈ, ਮੁਕਾਬਲਾ ਚੱਲ ਰਿਹਾ ਹੈ, ਉਹਦੇ ਵਿੱਚ ਭਾਰਤ ਨੂੰ ਅਮਰੀਕਾ ਦੀ ਸਾਈਡ ਖੜ੍ਹਾ ਕੀਤਾ ਜਾਵੇ, ਅੱਜ ਬਿਲਕੁਲ ਉਲਟਾ ਹੋ ਗਿਆ ਹੈ। ਜੁਰਮਾਨੇ ਭਾਰਤ ਤੇ ਲੱਗ ਰਹੇ ਨੇ, ਫਾਇਦਾ ਚਾਈਨਾ ਨੂੰ ਪਹੁੰਚਾਇਆ ਜਾ ਰਿਹਾ ਹੈ। ਜਿਹੜਾ ਬਹਾਨਾ ਬਣਾਇਆ ਗਿਆ ਹੈ ਕਿ ਭਾਰਤ ਰਸ਼ੀਆ ਤੋਂ ਤੇਲ ਖਰੀਦਦਾ ਹੈ, ਤਾਂ ਚੀਨ ਸਾਡੇ ਨਾਲੋਂ ਵੀ ਕਿਤੇ ਜ਼ਿਆਦਾ ਤੇਲ ਰਸ਼ੀਆ ਤੋਂ ਖਰੀਦਦਾ ਹੈ, ਉਸ ਤੇ ਕੋਈ ਜੁਰਮਾਨਾ ਨਹੀਂ ਲਾਇਆ ਗਿਆ। ਇੱਥੇ ਕਿਤੇ ਨਾ ਕਿਤੇ ਸਾਰਿਆਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜੋ ਕੁਝ ਵੀ ਇਹ ਵਾਪਰ ਰਿਹਾ ਹੈ, ਇਹਦੇ ਵਿੱਚ ਟਰੰਪ ਇੱਕ ਬਹੁਤ ਵੱਡਾ ਰੋਲ ਪਲੇ ਕਰ ਰਿਹਾ ਹੈ ਤੇ ਬਾਰ-ਬਾਰ ਇਹ ਦੋਸ਼ ਲੱਗੇ ਨੇ ਕਿ ਟਰੰਪ ਨੂੰ ਉੱਥੋਂ ਦੀ ਜਨਤਾ ਨੂੰ ਭਰਮਾ ਕੇ ਜਿਤਾਇਆ ਗਿਆ ਹੈ ਔਰ ਉਹ ਭਰਮਾਉਣ ਦੇ ਵਿੱਚ ਸੋਸ਼ਲ ਮੀਡੀਆ ਦਾ, ਰਸ਼ੀਆ ਦਾ ਬਹੁਤ ਵੱਡਾ ਹੱਥ ਰਿਹਾ ਹੈ। ਉਹ ਜਿਹੜੀ ਕੈਂਪੇਨ ਫੇਸਬੁੱਕ ਜਾਂ ਸੋਸ਼ਲ ਮੀਡੀਆ ਤੇ ਚਲਾਈ ਗਈ ਹੈ, ਉਹਦੇ ਨਾਲ ਟਰੰਪ ਨੂੰ ਫਾਇਦਾ ਮਿਲਿਆ ਹੈ ਤੇ ਉਹਦੀ ਜਿੱਤ ਯਕੀਨੀ ਬਣੀ। ਤੇ ਜੇ ਇਹ ਸਭ ਕੁਝ ਸੱਚ ਹੈ ਤਾਂ ਸਾਨੂੰ ਹੋਰ ਸਤਰਕ ਰਹਿਣ ਦੀ ਲੋੜ ਹੈ। ਸਾਡੇ ਦੇਸ਼ ਦੇ ਵਿੱਚ ਹੋਰ ਇਸ ਚੀਜ਼ ਦੇ ਉੱਤੇ ਸਮਝਦਾਰੀ ਤੇ ਸਤਰਕਤਾ ਵਰਤਣੀ ਚਾਹੀਦੀ ਹੈ, ਕਿਉਂਕਿ ਰਾਹੁਲ ਗਾਂਧੀ ਅੱਜ ਕੱਲ੍ਹ ਜੋ ਕਰ ਰਿਹਾ ਹੈ, ਜਿਸ ਤਰੀਕੇ ਦੇ ਇਲਜ਼ਾਮ ਉਸ ਵੱਲੋਂ ਚੋਣ ਕਮਿਸ਼ਨ ਤੇ ਲਗਾਏ ਗਏ ਨੇ, ਇਹੀ ਸਭ ਕੁਝ ਪਹਿਲਾਂ ਡੋਨਲਡ ਟਰੰਪ ਵੱਲੋਂ ਅਮਰੀਕਾ ਦੇ ਵਿੱਚ ਕੀਤਾ ਗਿਆ ਸੀ। ਕੀ ਹੁਣ ਉਹੀ ਤਾਕਤਾਂ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਚੋਣਾਂ ਨੂੰ ਪ੍ਰਭਾਵਿਤ ਕੀਤਾ ਸੀ ਤੇ ਆਪਣਾ ਮਨਚਾਹਿਆ ਕੈਂਡੀਡੇਟ ਜਿਤਾਇਆ ਸੀ, ਉਹੀ ਕੁਝ ਹੁਣ ਭਾਰਤ ਦੇ ਵਿੱਚ ਤਾਂ ਨਹੀਂ ਹੋ ਰਿਹਾ? ਕਿ ਆਉਣ ਵਾਲੀਆਂ 2029 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਇਸ ਤਰੀਕੇ ਦੀ ਹਵਾ ਤਾਂ ਨਹੀਂ ਬਣਾਈ ਜਾ ਰਹੀ ਕਿ ਇੱਕ ਵਿਸ਼ੇਸ਼ ਬੰਦੇ ਨੂੰ ਜਿਤਾਇਆ ਜਾਵੇ ਜਿਹੜਾ ਕਿ ਇਹਨਾਂ ਦੇਸ਼ਾਂ ਦੇ ਹੱਥਾਂ ਦੇ ਵਿੱਚ ਖੇਡ ਸਕੇ? ਕਿਉਂਕਿ ਜੋ ਕੁਝ ਰਾਹੁਲ ਗਾਂਧੀ ਬੋਲ ਰਿਹਾ ਹੈ, ਜਿਸ ਤਰੀਕੇ ਦੇ ਭਾਸ਼ਣ ਉਸ ਵੱਲੋਂ ਦਿੱਤੇ ਜਾ ਰਹੇ ਨੇ, ਉਹਦੇ ਵਿੱਚ ਬਹੁਤ ਸਾਰੀ ਝਲਕ ਜੋ ਟਰੰਪ ਕਰ ਰਿਹਾ ਸੀ ਉਹਦੀ ਪੈਂਦੀ ਹੈ। ਲੇਕਿਨ ਇੱਥੇ ਕਈ ਲੋਕ ਇਹ ਕਹਿਣਗੇ ਕਿ ਇਹ ਤਾਂ ਦੁਨੀਆ ਦੁਨਿਆਵਾਂ ਦੀਆਂ ਗੱਲਾਂ ਨੇ, ਅਸੀਂ ਤਾਂ ਪੰਜਾਬ ਦੀ ਗੱਲ ਹੀ ਕਰਦੇ ਹਾਂ, ਸਾਨੂੰ ਤਾਂ ਪੰਜਾਬ ਦਾ ਹੀ ਫਿਕਰ ਹੈ। ਲੇਕਿਨ ਉਹਨਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੇ ਕੋਈ ਵੀ ਲੜਾਈ ਹੁੰਦੀ ਹੈ, ਚਾਹੇ ਚਾਈਨਾ ਅਮਰੀਕਾ ਦੀ ਹੋਵੇ, ਭਾਰਤ ਉਸ ਦੇ ਵਿਚਕਾਰ ਫਸੇਗਾ, ਨੁਕਸਾਨ ਦੀ ਹੱਦ ਦੇ ਵਿੱਚ ਭਾਰਤ ਆਏਗਾ ਤੇ ਜਦੋਂ ਭਾਰਤ ਨੁਕਸਾਨ ਦੀ ਜ਼ਦ 'ਚ ਆਏਗਾ ਤੇ ਉੱਥੇ ਸਭ ਤੋਂ ਪਹਿਲਾਂ ਹਰ ਲੜਾਈ ਦਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਦੇ ਵਿੱਚ ਹੁੰਦਾ ਹੈ, ਪੰਜਾਬੀਆਂ ਨੂੰ ਝੱਲਣਾ ਪੈਂਦਾ।
ਲੇਕਿਨ ਸਾਡੇ ਸੋਸ਼ਲ ਮੀਡੀਆ ਤੇ ਸਾਡੇ ਲੋਕਾਂ ਦੇ ਵਿੱਚ ਚਰਚਾ ਕੀ ਹੋ ਰਹੀ ਹੈ, ਲੋਕ ਦੁਨੀਆ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਉਹਦੇ ਕੀ ਅਸਰ ਪੈਣਗੇ, ਉਸ ਚੀਜ਼ ਦੀ ਚਰਚਾ ਕਰ ਰਹੇ ਨੇ। ਅਸੀਂ ਚਰਚਾ ਕਰ ਰਹੇ ਹਾਂ ਉੱਪਲ ਫਾਰਮ ਵਾਲੀ ਕੁੜੀ ਸਹੀ ਹੈ ਜਾਂ ਜਿਹੜਾ ਉਹਦਾ ਬॉयਫ੍ਰੈਂਡ ਸੀ ਪ੍ਰਭ, ਉਹ ਸਹੀ ਹੈ। ਫਿਰ ਅਸੀਂ ਉਸ ਤੋਂ ਹਟ ਕੇ ਇਸ ਗੱਲ ਤੇ ਆ ਜਾਂਦੇ ਹਾਂ ਕਿ ਟਰੱਕ ਡਰਾਈਵਰ ਹਰਜਿੰਦਰ ਨਾਲ ਧੱਕਾ ਹੋ ਰਿਹਾ ਹੈ ਜਾਂ ਜਿਹੜੇ ਤਿੰਨ ਮਾਰੇ ਗਏ ਸੀ ਉਹਨਾਂ ਦੇ ਪਰਿਵਾਰਾਂ ਦਾ ਸਾਨੂੰ ਕੋਈ ਜ਼ਿਕਰ ਕਰਨਾ ਚਾਹੀਦਾ ਹੈ। ਲੇਕਿਨ ਇਹਨਾਂ ਦੋਹਾਂ ਘਟਨਾਵਾਂ ਦੇ ਵਿੱਚ ਵੀ ਅਸੀਂ ਕੋਈ ਇੱਕ ਤਰਫਾ ਸਟੈਂਡ ਲੈ ਕੇ ਨਹੀਂ ਰਹਿ ਸਕੇ। ਪਹਿਲਾਂ ਉਹ ਜਿਹੜੀ ਉੱਪਲ ਫਾਰਮ ਵਾਲੀ ਕੁੜੀ ਹੈ ਉਸ ਦੇ ਹੱਕ ਦੇ ਵਿੱਚ 2 ਦਿਨ ਪ੍ਰਚਾਰ ਚੱਲਿਆ ਤੇ ਫਿਰ ਜਦੋਂ ਉਹਨਾਂ ਦਾ ਸਮਝੌਤਾ ਹੋ ਗਿਆ, ਇੱਕਦਮ ਬਦਲ ਕੇ ਅਸੀਂ ਦੂਜੇ ਪਾਸੇ ਆ ਗਏ। ਕੁੜੀ ਦੇ ਵਿੱਚ ਹੀ ਕੋਈ ਦੋਸ਼ ਹੋਣਾ ਹੈ, ਕੋਈ ਉਣਤਾਈ ਹੋਣੀ ਹੈ, ਇਸ ਤਰ੍ਹਾਂ ਦੀ ਚਰਚਾ ਸੋਸ਼ਲ ਮੀਡੀਆ ਤੇ ਚੱਲ ਪਈ। ਇਸੇ ਤਰੀਕੇ ਨਾਲ ਜਦੋਂ ਇਹ ਐਕਸੀਡੈਂਟ ਦੀਆਂ ਖਬਰਾਂ ਬਾਹਰ ਆਉਂਦੀਆਂ ਨੇ, ਵੀਡੀਓ ਬਾਹਰ ਆਉਂਦੀ ਹੈ, ਤਾਂ ਲਗਭਗ ਸਾਰੇ ਹੀ ਇਸ ਗੱਲ ਦੇ ਉੱਪਰ ਸੀ ਕਿ ਮੁੰਡੇ ਨੇ ਗਲਤ ਕੀਤਾ ਹੈ, ਯੂ ਟਰਨ ਇਸ ਤਰੀਕੇ ਨਾਲ ਨਹੀਂ ਲੈਣੀ ਚਾਹੀਦੀ ਸੀ। ਕਾਨੂੰਨ, ਤੁਸੀਂ ਜਿਸ ਦੇਸ਼ ਦੇ ਵਿੱਚ ਗਏ ਹੋ ਰੋਜ਼ਗਾਰ ਲਈ, ਉਸ ਦੇਸ਼ ਦੇ ਕਾਨੂੰਨ ਮੰਨਣੇ ਚਾਹੀਦੇ ਨੇ। ਤਿੰਨ ਨੌਜਵਾਨਾਂ ਦੀ ਜਾਨ ਚਲੀ ਗਈ ਹੈ, ਬੜੀ ਦੁਖਦਾਈ ਗੱਲ ਹੈ। ਲੇਕਿਨ ਹੌਲੀ ਹੌਲੀ ਫੇਰ ਬਿਲਕੁਲ ਪਾਸਾ ਪਲਟ ਗਿਆ। ਫੇਰ ਅਸੀਂ ਉਹ ਪੰਜਾਬੀ ਹੈ, ਪੰਜਾਬੀਆਂ ਦਾ ਸਾਥ ਦਿਓ, ਤੇ ਜਿਹੜੇ ਪੰਜਾਬੀ ਸਾਥ ਨਹੀਂ ਦੇ ਰਹੇ ਨੇ ਉਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਏ। ਫੇਰ ਚਰਚਾ ਇੱਕਦਮ ਪਲਟ ਗਈ। ਸਾਡੀ ਚਰਚਾ ਕਿਤੇ ਵੀ ਕੰਸਿਸਟੈਂਟ ਨਹੀਂ ਹੈ। ਅਸੀਂ ਭੇਡ ਚਾਲ ਵਾਂਗੂ ਕਦੇ ਇੱਕ ਪਾਸੇ ਤੁਰ ਪੈਂਦੇ ਹਾਂ ਤੇ ਕਦੇ ਦੂਜੇ ਪਾਸੇ। ਇਹਨਾਂ ਗੱਲਾਂ ਨੂੰ ਵੀ ਛੱਡ ਦਈਏ, ਜੋ ਪੰਜਾਬ ਦੇ ਵਿੱਚ ਇਸ ਸਮੇਂ ਸਭ ਤੋਂ ਕਰੰਟ ਮੁੱਦਾ ਹੈ ਉਹ ਹੈ ਹੜ੍ਹਾਂ ਦਾ ਮੁੱਦਾ। ਉਸ ਦੇ ਉੱਤੇ ਵੀ ਜਿਹੜੀ ਅਸੀਂ ਚਰਚਾ ਕਰ ਰਹੇ ਹਾਂ, ਉਹ ਚਰਚਾ ਇਹ ਨਹੀਂ ਹੋ ਰਹੀ ਕਿ ਨੁਕਸਾਨ ਕਿੱਥੇ-ਕਿੱਥੇ ਹੋ ਰਿਹਾ ਹੈ, ਉਹਨਾਂ ਲੋਕਾਂ ਦੀ ਮਦਦ ਕਿਵੇਂ ਕੀਤੀ ਜਾਵੇ, ਜਿਹੜਾ ਮੁਆਵਜ਼ਾ ਉਹਦੇ ਵਿੱਚ ਕੇਂਦਰ ਸਰਕਾਰ ਨੂੰ ਕਿਵੇਂ ਇਨਵੋਲਵ ਕੀਤਾ ਜਾਵੇ, ਹਰਿਆਣਾ ਰਾਜਸਥਾਨ ਜੋ ਲਗਾਤਾਰ ਸਾਤੋਂ ਪਾਣੀ ਲੈਂਦਾ ਰਿਹਾ ਹੈ ਉਹਨਾਂ ਤੋਂ ਇਸ ਨੁਕਸਾਨ ਦਾ ਹਿੱਸਾ ਕਿਵੇਂ ਵਸੂਲਿਆ ਜਾਵੇ। ਇਹਨਾਂ ਚੀਜ਼ਾਂ ਤੇ ਚਰਚਾ ਕਰਨ ਦੀ ਬਜਾਏ ਅਸੀਂ ਚਰਚਾ ਇਹ ਕਰ ਰਹੇ ਹਾਂ ਕਿ ਸਾਡਾ ਮੁੱਖ ਮੰਤਰੀ ਤਾਮਿਲਨਾਡੂ ਦੇ ਵਿੱਚ ਇਡਲੀਆਂ ਖਾ ਰਿਹਾ ਹੈ, ਇੱਥੇ ਪੰਜਾਬ ਦੀ ਉਹਨੂੰ ਕੋਈ ਫਿਕਰ ਨਹੀਂ। ਅਸੀਂ ਸਿਰਫ ਸਿਆਸਤ ਕਰ ਰਹੇ ਹਾਂ। ਤੇ ਜਿਹੜੇ ਲੋਕ ਉਹਨਾਂ ਹੜ੍ਹ ਪੀੜਤ ਏਰੀਆ ਦੇ ਵਿੱਚ ਘੁੰਮ ਰਹੇ ਨੇ, ਚਾਹੇ ਉਹ ਮੰਤਰੀ ਹੋਣ, ਚਾਹੇ ਉਹ ਐਮਪੀ ਹੋਣ, ਚਾਹੇ ਉਹ ਐਮਐਲਏ ਹੋਣ, ਉਹਨਾਂ ਨੂੰ ਅਸੀਂ ਇਹ ਕਹਿ ਕੇ ਮਜ਼ਾਕ ਉਡਾ ਰਹੇ ਹਾਂ ਕਿ ਗੋਡਿਆਂ ਤੱਕ ਪਜਾਮਾ ਚਾੜ੍ਹ ਕੇ ਗਿੱਟੇ ਲਬੇੜਦੇ ਫਿਰ ਰਹੇ ਨੇ ਤਾਂ ਕਿ ਇਹ ਫੋਟੋਆਂ ਖਿਚਾ ਸਕਣ। ਨਾ ਅਸੀਂ ਉਹਨਾਂ ਨੂੰ ਇਸ ਪਾਸੇ ਜਿਉਣ ਦੇ ਰਹੇ ਹਾਂ ਤੇ ਨਾ ਦੂਸਰੇ ਪਾਸੇ। ਇੰਨਾ ਕੁ ਹੀ ਸਾਡੀ ਚੇਤਨਾ ਦਾ ਪੱਧਰ ਹੈ, ਇੰਨਾ ਕੁ ਹੀ ਸਾਡੀ ਚਰਚਾ ਦੇ ਵਿੱਚ ਗੰਭੀਰਤਾ ਹੈ। ਅਸੀਂ ਹਰ ਗੱਲ ਨੂੰ ਜਾਂ ਮਜ਼ਾਕ ਦੇ ਵਿੱਚ ਉਡਾ ਦਿੰਦੇ ਹਾਂ ਜਾਂ ਗਾਲੋ ਗਾਲੀ ਹੋ ਜਾਂਦੇ ਹਾਂ, ਮਿਹਣੋ ਮਿਹਣੀ ਹੋ ਜਾਂਦੇ ਹਾਂ। ਪੰਜਾਬ ਦੇ ਲੋਕ ਕਿੱਥੇ ਨੁਕਸਾਨ ਉਠਾ ਰਹੇ ਨੇ, ਉਹ ਨੁਕਸਾਨ ਦੀ ਭਰਪਾਈ ਕਿਵੇਂ ਹੋ ਸਕਦੀ ਹੈ, ਸਾਡਾ ਭਵਿੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ। ਇਹਨਾਂ ਚੀਜ਼ਾਂ ਬਾਰੇ, ਇਹਨਾਂ ਟੌਪਿਕਾਂ ਦੇ ਉੱਤੇ ਨਾ ਤਾਂ ਚਰਚਾ ਹੁੰਦੀ ਹੈ, ਨਾ ਹੀ ਕੋਈ ਇਹਨਾਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਨਾ ਹੀ ਕੋਈ ਇਹਨਾਂ ਦੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਾਰੇ ਹੀ ਐਂਟਰਟੇਨਮੈਂਟ ਦੇ ਵਿੱਚ ਲੱਗੇ ਹੋਏ ਨੇ। ਮਨ ਪਰਚਾਵਾ ਕਿਵੇਂ ਕੀਤਾ ਜਾ ਸਕਦਾ ਹੈ, ਟਾਈਮ ਪਾਸ ਕਿਵੇਂ ਕੀਤਾ ਜਾ ਸਕਦਾ ਹੈ, ਬਸ ਇਹੀ ਸਾਡਾ ਸਭ ਤੋਂ ਵੱਡਾ ਫਿਕਰ ਦਾ ਤੇ ਚਰਚਾ ਦਾ ਵਿਸ਼ਾ ਹੈ। ਇਸ ਦੇ ਵਿੱਚ ਹੀ ਅਸੀਂ ਰੁੱਝੇ ਹੋਏ। ਸੋ ਉਮੀਦ ਕਰਦੇ ਹਾਂ ਇਹਨਾਂ ਗੱਲਾਂ ਨੂੰ ਸੁਣੋਗੇ, ਸਮਝੋਗੇ, ਚਰਚਾ ਦਾ ਹਿੱਸਾ ਬਣੋਗੇ। ਤੁਹਾਡਾ ਭਵਿੱਖ ਕਿੰਨਾਂ ਗੱਲਾਂ ਤੇ ਨਿਰਭਰ ਕਰਦਾ ਹੈ, ਉਹਨਾਂ ਸੰਜੀਦਾ ਟੌਪਿਕਾਂ ਦੇ ਉੱਤੇ ਵੀ ਥੋੜ੍ਹੀ ਬਹੁਤ ਚਰਚਾ ਕਰੋਗੇ, ਉਸ ਚਰਚਾ ਦੇ ਵਿੱਚ ਸ਼ਾਮਲ ਬਣੋਗੇ, ਉਸ ਚਰਚਾ ਦਾ ਹਿੱਸਾ ਬਣੋਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।